ਝਾਈ ਜੀ, ਕੀ ਕਰਦੇ ਪਏ ਹੋ?
ਹਾਂਜੀ। ਆਹ ਵੇਖ ਲੈ ਬੇਟੀ ਧੁੱਪੇ ਕੀ ਕਰਨਾ, ਮੈਂ ਕਿਹਾ ਚੱਲ ਮਾੜੀ ਮਾੜੀ ਮੋਟੀ ਹੈਗੀ ਆ, ਮਾੜੀ ਮੋਟੀ ਹੈਗੀ, ਮੈਂ ਕਿਹਾ ਚੱਲ ਜਰਾ ਸੇਕ ਹੀ ਲਵਾਂ।
ਧੁੱਪ ਤੇ ਚਲੀ ਗਈ, ਧੁੱਪ ਤੇ ਹੁਣ ਚਲੀ ਗਈ। ਅੱਛਾ, ਮੈਂ ਕਿਹਾ ਸੀ ਠੰਡ ਬਹੁਤ ਹੈ।
ਹਾਂ, ਠੰਡ ਤੇ ਹੈ ਹੀ ਬਹੁਤ ਹੈ।
ਹਾਂ, ਤੇ ਪਿੰਨੀਆਂ ਬਣਾ ਲਈਏ।
ਹੈਂ?
ਪਿੰਨੀਆਂ ਬਣਾ ਲਈਏ, ਕੋਈ ਵੇਸਣ ਭੁੰਨ ਲਈਏ ਥੋੜਾ ਬਹੁਤਾ, ਬਹੁਤ ਸਰਦੀ ਹੀ ਹੈ, ਬੱਚੇ ਵੀ ਖਾ ਖੂ ਲੈਣਗੇ, ਸਿਹਤ ਲਈ ਠੀਕ ਚੰਗਾ ਹੁੰਦਾ। ਇੱਕ ਸਰਦੀ ਇਹੀ ਤੇ ਦਿਨ ਹੈ ਨਾਲੇ ਖਾਣ ਦੇ। ਅਲਸੀ ਦੀਆਂ ਕਹਿੰਦੇ ਤੇ ਅਲਸੀ ਦੀਆਂ ਬਣਾ ਲੈਂਦੇ ਆ।
ਨਹੀਂ, ਪਿੰਨੀਆਂ ਹੈਂ?
ਆਹੋ, ਤੇ ਠੰਡ ਕਿੰਨੀ ਹੈ।
ਆਏ ਹਾਏ, ਆ ਪਿੱਛੇ ਤੇ ਮੇਰੀ ਕੁੜੀ ਆਈ ਸੀ, ਤੁਹਾਨੂੰ ਦੇ ਕੇ ਗਈ ਕਿੰਨੀਆਂ ਬੜੀਆਂ ਪਿੰਨੀਆਂ ਹੈਂ, ਤੇ ਹੁਣ ਉਹ ਖਤਮ ਹੋ ਗਈਆਂ।
ਤੇ ਝਾਈ ਜੀ, ਉਹ ਪਈਆਂ ਹੀ ਹੈ, ਮੁੱਕ ਗਈਆਂ। ਹੋਰ ਤੇ ਬੱਚੇ ਉੱਠਦੇ ਬੈਠਦੇ ਖਾਂਦੇ ਰਹਿੰਦੇ ਆ, ਇਹ 'ਚ ਕਿਹੜੀ ਗੱਲ ਹੈ?
ਲੈ ਦੱਸ। ਹਾਂ, ਚੱਲ ਠੀਕ ਆ ਫਿਰ, ਮੇਰੀ ਕੁੜੀ ਨੂੰ ਆ ਲੈਣ ਦੇ, ਮੈਂ ਕੁੜੀ ਤੋਂ ਬਿਨਾਂ ਕੋਈ ਕੰਮ ਨਹੀਂ ਕਰਦੀ। ਉਹਨੂੰ ਆ ਲੈਣ ਦੇ, ਉਹਨੂੰ ਪੁੱਛ ਕੇ ਜੋ ਵੀ ਕੰਮ ਕਰਨਾ ਮੈਨੂੰ ਪੁੱਛ ਕੇ ਕਰਨਾ ਹੀ।
ਨਹੀਂ ਤੇ ਪਿੰਨੀਆਂ ਬਣਾਉਣੀਆਂ ਹੈ, ਸਾਡੀ ਇੰਨੀ ਉਮਰ ਹੋ ਗਈ ਹੈ, ਮੇਰੀ ਇੱਕ ਮਿੰਟ ਗੱਲ ਸੁਣੋ, ਅਸੀਂ ਦੋਹਤਰੇ ਪੋਤਰੇ ਵਾਲੇ ਹੋ ਗਏ ਤੇ ਹੁਣ ਇਹ ਵੀ ਪਿੰਨੀਆਂ ਘਰ ਦੀਆਂ ਬਣਾਉਣੀਆਂ ਤੇ ਉਹ ਵੀ ਉਹਨੂੰ ਪੁੱਛਣਾ ਵਾ।
ਅੱਛਾ, ਹਾਂ, ਆਹੋ, ਮੈਂ ਕੋਈ ਕੰਮ ਨਹੀਂ ਕਰਦੀ ਹੁੰਦੀ ਉਹਦੇ ਪੁੱਛੇ ਤੋਂ ਬਿਨਾਂ। ਹਾਂ, ਨਹੀਂ, ਲੜਾਈ ਵਾਲੀ ਇਹਦੇ ਵਿੱਚ ਕਿਹੜੀ ਗੱਲ ਹੈਗੀ ਆ?
ਇਹ ਤੇ ਲੜਾਈ ਵਾਲੀ ਗੱਲ ਹੋ ਗਈ ਨਾ। ਤੇ ਹੈ ਇਹ 'ਚ ਕਿਹੜੀ ਗੱਲ, ਅਸੀਂ ਆਪਣੀ ਮਰਜ਼ੀ ਕੋਈ ਕੰਮ ਨਹੀਂ ਕਰ ਸਕਦੇ?
ਨਹੀਂ, ਮੈਂ ਪਰ ਕੁੜੀ ਤੋਂ ਬਿਨਾਂ ਨਹੀਂ ਨਾ ਕੋਈ ਵੀ ਕੰਮ ਕਰਦੀ। ਆ ਲੈਣ ਦੇ ਮੇਰੀ ਕੁੜੀ ਨੂੰ ਤੇ ਫਿਰ ਮੈਂ ਜੋ ਵੀ ਕਰੇਗੀ ਫਿਰ ਅਸੀਂ ਉਸ ਤਰ੍ਹਾਂ ਕਰਾਂਗੇ।
ਨਾ ਤੇ ਸਾਡੀ ਕੋਈ ਵੈਲਿਊ ਨਹੀਂ।
ਨਹੀਂ, ਵੈਲੀ ਕਿਉਂ ਨਹੀਂ ਹੈ, ਦੱਸ। ਆਹ ਲੈ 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 ਦੱਸ।
ਇਹ ਵੈਲਿਊ ਸਾਡੀ, ਅਸੀਂ ਆਪਣੀ ਮਰਜ਼ੀ ਨਾਲ ਕੋਈ ਕੰਮ ਨਹੀਂ ਕਰ ਸਕਦੇ।
ਹਾਂ, ਇਹਦੇ ਵਿੱਚ ਕਿਹੜੀ ਗੱਲ ਹੈਗੀ ਵੈਲੀ ਵਾਲੀ ਹੈ, ਦੱਸ। ਹਾਂ, ਆ ਲੈਣ ਦੇ ਕੁੜੀ ਨੂੰ, ਜਿੱਥੇ ਇੰਨਾ ਦਿਨ ਸਬਰ ਕੀਤਾ ਜੇ ਉੱਥੇ ਇੱਕ ਅੱਧਾ ਦਿਨ ਹੋਰ ਸਬਰ ਕਰ ਲਓ, ਆ ਜਾਂਦੀ ਕੁੜੀ।
ਨਹੀਂ ਝਾਈ ਜੀ, ਤੁਹਾਨੂੰ ਕੁਛ ਆਪਣੇ ਆਪ ਨਹੀਂ ਪਤਾ ਲੱਗਦਾ? ਨਹੀਂ, ਜਦੋਂ ਦੇ ਅਸੀਂ ਵਿਆਹੇ ਆ ਉਦੋਂ ਦਾ ਤੁਸੀਂ ਕਰਨ ਦੇ ਹੋ, ਤਾਂ ਹਜੇ ਵੀ ਹੁਣ ਅਸੀਂ ਬੁੱਢੇ ਵੀ ਹੋ ਚੱਲੇ ਤਦ ਵੀ ਮੇਰੀ ਕੁੜੀ ਕਰੇਗੀ, ਇਹ ਕੀ ਮਤਲਬ ਹੋਇਆ?
ਹਾਂ, ਉਹ ਤੂੰ ਜ਼ਿਆਦਾ ਨਾ ਬੋਲਿਆ ਨਾ ਕਰਿਆ ਕਰ, ਮੈਂ ਦੱਸਾਂ, ਉਹ ਨਾ ਹੋਵੇ ਤੂੰ ਆਪਣੀ ਬੇਇੱਜ਼ਤੀ ਮੇਰੇ ਕੋਲ ਕਰਵਾ ਪਵੇਂ ਨੂੰਹਾਂ ਸਾਹਮਣੇ। ਜੋ ਵੀ ਕੰਮ ਕਰਨਾ ਨਾ, ਮੇਰੀ ਕੁੜੀ ਤੋਂ ਬਿਨਾਂ ਮੈਂ ਕੋਈ ਕੰਮ ਨਹੀਂ ਕਰਨਾ, ਜੋ ਕਹੇਗੀ ਸੋ ਮੈਂ ਕਰਨਾ ਹੀ। ਮੈਂ ਦੱਸਾਂ, ਜੇ ਕੱਲ ਨੂੰ ਵੇਖ ਮੈਂ ਮਰ ਵੀ ਗਈ ਨਾ, ਤੇ ਤਾਂ ਵੀ ਉਹਦੀ ਇੱਥੇ ਪ੍ਰਧਾਨਗੀ ਚੱਲਣੀ ਹੋ।
ਅੱਛਾ,
Oh my
ਹਾਂ,
ਫਿਰ ਅਸੀਂ ਨਹੀਂ, ਤੂੰ ਵੇਖਣਾ ਨਾ ਅਸੀਂ ਚੱਲਣ ਦਿੰਦੇ ਆ ਕਿ ਨਹੀਂ ਚੱਲਣ
God.
ਆਹੋ, ਆਹ ਮੈਂ ਤਾਂ ਫਿਰ ਵੇਖ ਆ ਕੋਈ ਗੱਲ ਨਹੀਂ ਗੀ।
ਦਿੰਦੇ। ਨਹੀਂ ਵੇਖਾਂਗੇ ਨਾ, ਵੇਖਾਂਗੇ ਨਾ ਅਸੀਂ ਚੱਲਣ ਦਿਆਂਗੇ ਤਦ ਨਾ।
ਆ ਕਿਉਂ ਚੱਲਣ ਕਿਉਂ ਨਹੀਂ ਦੇਂਗੀ, ਦੱਸ ਐਵੇਂ ਦੱਸ।
ਤੇ ਹੋਰ ਤੁਸੀਂ ਵੇਖਣ ਆਣਾ?
ਮੈਂ ਚੱਲ ਭਾਵੇਂ ਨਾ ਹੀ ਵੇਖਣ ਆਇਆ, ਆਹ ਚੱਲੇਗੀ ਚੱਲੇਗੀ, ਉਹਦੀ ਪ੍ਰਧਾਨਗੀ ਚੱਲਣੀ ਚੱਲਣੀ।
ਹਾਂ, ਤੇ ਫਿਰ ਕਿਉਂ ਉਹਦੀ ਚੱਲੇਗੀ? ਚੱਲੇਗੀ ਚੱਲੇਗੀ, ਤੇ ਗੱਲ ਹੀ ਅਜੀਬ ਹੈ ਤੁਹਾਡੀ ਤਾਂ। ਇਹ ਨਹੀਂ ਕਹਿੰਦੇ ਵੀ ਆਪਣੇ ਮੂੰਹ ਸਿਰ ਤੇ ਹੋਵੋ ਤੁਸੀਂ ਦੋਨੋਂ ਜਣੀਆਂ। ਮੇਰੀ ਕੁੜੀ ਕਰੇਗੀ, ਮੇਰੀ ਕੁੜੀ ਕਰੇਗੀ। ਤੁਹਾਨੂੰ ਆਪਣੇ ਨਹੀਂ ਪਤਾ ਲੱਗਦਾ ਠੰਡ ਕਿੰਨੀ ਹੈ? ਬੱਚੇ ਬੈਠ ਠਰੂ ਠਰੂ ਕਰਦੇ ਆ, ਨਾਲ ਚਾਹ ਦਾ ਕੱਪ ਦੇਈਏ ਉਹਨਾਂ ਨੂੰ ਤੇ ਬੱਚੇ ਤੰਦਰੁਸਤ ਹੋਣ ਜਰਾ। ਕੁੜੀ ਆਏਗੀ ਤੇ ਕੁੜੀ ਕਰੇਗੀ ਸਾਰਾ ਕੁਝ।
ਪੁਸ਼ਪਿੰਦਰ, ਗੱਲ ਮੇਰੀ ਸੁਣ ਲੈ, ਤੇ ਪ੍ਰਧਾਨਗੀ ਉਹਦੀ ਚੱਲਣੀ ਹੀ ਚੱਲਣੀ ਇਸ ਘਰ ਦੇ ਵਿੱਚ।
ਹਾਂਜੀ। ਅੱਛਾ,
ਹਾਂ, ਤੂੰ ਕਿਤੇ ਐ ਨਾ ਸਮਝੇ ਕਿ ਤੇਰੀ ਪ੍ਰਧਾਨਗੀ ਨਹੀਂ ਚੱਲਣੀ। ਮੈਂ ਉਹਦੀ ਪ੍ਰਧਾਨਗੀ ਇੱਥੇ ਚੱਲਣੀ ਚੱਲਣੀ, ਭਾਵੇਂ ਜੋ ਮਰਜ਼ੀ ਹੋ ਜਾਵੇ ਅੱਜ ਇੱਥੇ।
ਉਹ ਵੇਖ ਲਾਂਗੇ, ਵੇਖ ਲਾਂਗੇ।
ਉਹ ਮੈਂ ਕਿਹਾ ਤੂੰ ਵੀ ਫਿਰ ਵੇਖ ਲਵੀਂ। ਆਹੋ, ਇਹ ਨਾ ਤੂੰ ਸੋਚੀ ਕਿਤੇ ਮੈਂ ਮਰ ਗਈ ਤੇ ਉਹਦੀ ਪ੍ਰਧਾਨਗੀ ਨਹੀਂ ਚੱਲਣੀ। ਐਂਡ ਤੱਕ, ਮਰਦਿਆਂ ਤੱਕ, ਜਿੰਦਿਆਂ ਜੀ ਤੱਕ, ਸਭ ਕੁਛ ਉਹਦੀ ਪ੍ਰਧਾਨਗੀ ਚੱਲਣੀ ਚੱਲਣੀ ਹੋ, ਜਿੱਥੇ ਮਰਜ਼ੀ ਤੂੰ ਜ਼ੋਰ ਲਾ ਲੈ। ਮੈਂ ਦੱਸਾਂ, ਇਹ ਤੇਰੇ ਪਿਓ ਦਾ ਰਾਜ ਨਹੀਂ ਹੈਗਾ। ਮੈਂ ਦੱਸਾਂ, ਜੇ ਬਹੁਤਾ ਮੈਨੂੰ ਚਿੜੀ ਬੜੀ ਨਾ, ਤੇ ਮੈਂ ਸਾਰੇ ਜਿਹੜੇ ਜਾਇਦਾਦ ਤੱਕ ਨਾ ਆਪਣੀ ਕੁੜੀ ਨੂੰ ਦੇ ਦੇਣੀ ਓ। ਫੇਰ ਨਾ ਕਹੀਓ, ਮੂੰਹ ਵੱਲ ਵੇਂਦੀਆਂ ਰਹੋਗੀਆਂ।
ਵੇਂਦੇ ਤੇ ਹੁਣ ਵੀ ਪਏ ਆ ਤੁਹਾਡੇ ਮੂੰਹ ਵੱਲ, ਤੁਹਾਡੇ ਹਰਕਤਾਂ ਤੇ ਹੁਣ ਵੀ ਦੇਖਣ ਡਏ ਆ।
ਆਹੋ
ਸ਼ੁਰੂ ਤੋਂ ਵੇਖਣੇ ਪਏ, ਜਦੋਂ ਦਾ ਵਿਆਹ ਹੋਇਆ ਉਦੋਂ ਤੋਂ ਵੇਖਣ ਡਏ ਆ।
ਆਹੋ, ਆ ਤੇ ਵੇਖੀ ਜਾ, ਆ ਵੇਖੀ ਜਾਓ ਜਾ ਤੇ ਮੇਰੇ ਪੱਲੇ।
ਆਹ ਇਹੀ ਕੁਝ ਵੇਖਣ ਡਏ ਆ। ਹੈਗਾ ਕੀ ਹੈ ਤੁਹਾਡੇ ਪੱਲੇ? ਇਹੀ ਕੁਝ ਹੈਗਾ। ਜੇ ਦੇਖੋ ਧਮਕੀਆਂ ਹੀ ਦਿੰਦੇ ਰਹਿੰਦੇ ਆ। ਪਿਆਰ ਤੇ ਤੁਹਾਡੇ 'ਚ ਹੈ ਹੀ ਨਹੀਂ। ਨਹੀਂ ਜੇ ਝਾਈ ਅੱਡੀ ਉਹ ਗੱਲ ਹੈਗੀ ਸੀ, ਉਹਦੀ ਪ੍ਰਧਾਨਗੀ ਉਹ ਚਲਾਣੀ ਹੈ ਤੇ ਉਹਨੂੰ ਵਿਆਹ ਕਰ ਲਈ, ਉਹਨੂੰ ਇੱਥੇ ਘਰ 'ਚ ਹੀ ਰੱਖਦੇ।
ਹਾਂ, ਕਿਉਂ?
ਆਹੋ, ਤੇ ਇੱਥੇ ਦਿੰਦੇ ਜਾਂਦੇ ਸਾਨੂੰ ਭਾਸ਼ਣ ਦਿੰਦੀ ਰਹਿੰਦੀ ਸਾਰਾ ਦਿਨ, ਉਪਦੇਸ਼ ਦਿੰਦੀ ਰਹਿੰਦੀ, ਇਹ ਕਰੋ ਤੇ ਇਹ ਕਰੋ।
ਅੱਛਾ
ਕੀ ਲੋੜ ਸੀ ਵਿਆਹ ਦੀ?
ਅੱਛਾ, ਇਹਦਾ ਮਤਲਬ ਮੈਂ ਵਿਆਹ ਕਰਕੇ ਤੇ ਗਲਤੀ ਕਰ ਲਈ ਹੈ ਨਾ,
ਉਹ ਗਲਤੀ ਕਰ ਲਈ, ਮੈਂ ਪਰੇ ਹੋ ਗਏ, ਵੀ ਤੁਹਾਨੂੰ ਉਡੀਕਣਾ ਪੈਂਦਾ, ਉਹ ਆਵੇ ਤੇ ਦੱਸੇ ਕੀ ਕਰਨਾ ਕੀ ਨਹੀਂ ਕਰਨਾ।
ਤੇ ਫਿਰ ਕੀ ਹੈ? ਉਹ ਕਿਹੜਾ ਕਿਤੇ, ਉਹ ਕਿਤੇ ਸ਼ਹਿਰੋਂ ਬਾਹਰ ਕਿਹੜਾ ਹੈਗੀ ਹੈ, ਸ਼ਹਿਰ ਦੇ ਵਿੱਚ ਹੀ ਹੈ ਨਾ।
ਹਾਂ,
ਆ ਦੋ ਗਲੀਆਂ ਛੱਡ ਕੇ ਨਾਲ ਤੇ ਰਹਿੰਦੀ ਹੈ ਉਹ ਕਹ।
ਗੱਲ ਗੱਲ ਦੀ ਉਹਨੂੰ ਰਿਪੋਰਟ ਦਿੰਦੇ ਤੇ ਆਪਣੇ ਕੋਲ ਹੀ ਰੱਖਣਾ ਸੀ ਹਰ ਵੇਲੇ।
ਆ ਤੇ ਕੋਈ ਗੱਲ ਨਹੀਂ, ਫਿਰ ਮੈਂ ਦੇਣੀ ਪੈਂਦੀ ਹੈ ਨਾ।
ਆਹ ਫਿਰ ਉਹਨੂੰ ਆਪਣੇ ਕੋਲ ਹੀ ਰੱਖਦੇ।
ਜ਼ੁਬਾਨ ਆ ਜਿਹੜੀ ਉਹ ਦਿਨਾਂ ਦਿਨ ਵਧੀ ਜਾਂਦੀ ਪਈ ਉਹ, ਤੇ ਇਹਨੂੰ ਨਾ ਆਪਣੀ ਕੰਟਰੋਲ 'ਚ ਕਰ ਲੈ। ਉਹ ਨਾ ਹੋਵੇ ਮੈਂ ਆਪਣੀ ਕੁੜੀ ਨੂੰ ਸੱਦ ਕੇ ਤੇ ਸਾਰੀਆਂ ਕਰਤੂਤਾਂ ਤੇਰੀਆਂ ਮੈਂ ਦੱਸਾਂ, ਗੱਲਾਂ ਕਰਾਂ। ਮੈਂ ਲੱਗੀ ਆ ਵੇਲੇ ਕੁੜੀ ਨੂੰ ਫੋਨ ਕਰਨ ਲੱਗੀ ਮੈਂ।
ਚੱਲ ਸੁਧਰ ਜਾਓ ਹੁਣ ਵੀ, ਮੈਂ ਤਾਂ ਕਹਿੰਦੀ ਹਾਂ, ਨਹੀਂ ਤੇ ਦਫਾ ਹੋ ਤੁਸੀਂ ਵੀ ਤੇ ਧੀ ਵੀ ਤੁਹਾਡੀ ਨਾਲ।
ਆਹੋ, ਅੱਛਾ, ਆ ਲੈਂਦੇ ਫਿਰ ਉਹਦੇ ਸਾਹਮਣੇ ਇੰਨੇ ਲਫ਼ਜ਼ ਕਹੀ ਫਿਰ।
ਆਹੋ, ਆਹ ਕਹਿ ਦਾਂਗੀ, ਮੈਂ ਕਹਿ ਦਾਂਗੀ, ਮੈਂ ਕਹਿ ਦਾਂਗੀ, ਆਹ ਕਹਿ ਦਾਂਗੀ।
ਆਹੋ, ਫਿਰ ਤੈਨੂੰ ਦੱਸੂ ਕਿ ਤੇਰਾ ਜੁੰਡਾ ਜੁੰਡਾ ਘੁਮਾਊ ਜਰਾ।
ਸ਼ਰਮ ਨਹੀਂ ਆਉਂਦੀ, ਹੁਣ ਵੀ ਸੁਧਰ ਜਾਓ। ਨੂੰਹਾਂ ਧੀਆਂ ਵਾਲੇ ਅਸੀਂ ਹੋ ਗਏ ਤੇ ਸਾਡੇ ਜੂੜੇ ਘੁਮਾਉਣੇ ਆ, ਹੈਨਾ? ਉਹ ਵੀ ਧੀ ਕੋਲੋਂ। ਆਪਣੇ ਘਰ ਤੋਂ ਤਾਂ ਵਸੇਬਾ ਹੈਗਾ ਨਹੀਂ, ਟਿਕਦੇ ਨਹੀਂ ਚਾਰ ਦਿਨ ਵੀ ਉੱਥੇ, ਦੂਜੇ ਦਿਨ ਭੁੜਕਦੀ ਇੱਧਰ ਆਈ ਜਾਂਦੀ ਹੈ। ਨੌਕਰ ਬਣਾਇਆ ਭਰਜਾਈਆਂ ਨੂੰ, ਸ਼ਰਮ ਹੀ ਨਹੀਂ ਆਉਂਦੀ। ਸੁਧਰੋ ਹੁਣ ਵੀ। ਉਮਰ ਵੇਖੋ, ਆਪਣੀ ਉਮਰ ਵੇਖੋ ਤੇ ਆਪਣੀਆਂ ਨੂੰਹਾਂ ਜਿਹੜੀ ਹੱਥੀਂ ਦੇ ਹੁੰਦੇ ਉਹਨੇ ਜੂੜੇ ਪੁਟਾਣੇ ਆ।
ਨਹੀਂ ਤੂੰ ਜੁੰਡਿਆਂ ਦੀ ਗੱਲ ਕਰਨ ਡਈ ਹੈ। ਜੁੰਡੇ ਤੇ ਤੇਰੇ ਆਪਣੇ ਤੇਰੀ ਕਰਤੂਤੇ ਤੇਰੇ ਪੁੱਟੇ ਜਾਣੇ ਨੇ, ਜੋ ਕੁਛ ਤੂੰ ਹਰਕਤਾਂ ਕਰਨ ਡਈ ਹੈ। ਜਾਂ ਤੇ ਹਟ ਜਾ, ਜਾਂ ਤੇ ਬਾਜ ਆ ਜਾ, ਨਹੀਂ ਤੇ।
ਠੀਕ ਹੈ, ਠੀਕ ਹੈ, ਤੁਸੀਂ ਨਾ ਬਾਜ਼ ਆਣਾ।
ਹਾਂ, ਆਹੋ, ਮੈਨੂੰ ਕੀ ਹੋਇਆ ਆ?
ਮੈਂ ਕਿਹਾ ਤੁਸੀਂ ਨਾ ਬਾਜ਼ ਆਣਾ।
ਮੈਂ ਸਿਆਣੀ ਬਿਆਣੀ ਹੈਗੀ ਆ। ਆਹੋ ਆਹੋ, ਅੱਛਾ, ਸਿਆਣੀਆਂ ਵਾਲੇ ਗੱਲਾਂ ਤੇ ਕਰਨ ਡਈ, ਹੋਰ ਕੀ ਕਰਨ ਡਈ ਆ?
ਸਿਆਣੀਆਂ ਵਾਲੀਆਂ ਗੱਲਾਂ ਨਾ, ਇਹ ਸਿਆਣੀਆਂ ਵਾਲੀ ਧੀ ਆਏਗੀ ਤੇ ਦੱਸੇਗੀ ਪਿੰਨੀਆਂ ਬਣਾਉਣੀਆਂ ਕਿ ਨਹੀਂ ਬਣਾਉਣੀਆਂ, ਵੇਸਣ ਭੁੰਨਣਾ ਕਿ ਨਹੀਂ ਭੁੰਨਣਾ, ਇਹ ਧੀ ਆਏਗੀ ਦੱਸੇਗੀ ਨਾ।
ਹਾਂ, ਤੇ ਹੋਰ ਕੀ? ਆਹੋ, ਤੇ ਹੋਰ ਕੀ ਹੈ? ਹਾਂ ਆਹ, ਤੇ ਠੀਕ ਆ। ਹਾਂ, ਮੇਰੀ ਧੀ ਹੈਗੀ, ਮੈਂ ਧੀ ਦਾ ਬਿਨਾਂ ਕੋਈ ਕੰਮ ਨਹੀਂ ਕਰਦੀ।
ਆਹੋ, ਧੀ ਆਪਣੇ ਘਰੋਂ ਰਾਸ਼ਨ ਲੈ ਕੇ ਆਏਗੀ ਨਾ।
ਆਹ, ਰਾਸ਼ਨ ਕਿਉਂ ਲੈ ਕੇ ਆ ਗਈ ਹੈ?
ਆਹੋ, ਤੇ ਇਹੀ ਗੱਲ ਹੈ।
ਇੱਥੇ ਮਾਰਾ ਦਿੱਤਾ ਸਭ ਕੁਛ ਹੈਗਾ ਵੈ। ਮੈਂ ਸਿਰਫ ਥੋੜੀ ਉਹਦੀ ਆਗਿਆ ਲੈਣੀ ਹੈ ਬਸ।
ਫਿਰ ਉਹਦਾ ਕੀ ਮਤਲਬ? ਆਗਿਆ ਲੈਣੀ ਹੈ।
ਹਾਂ, ਆ ਲੈ, ਮਿਨਿਸਟਰ ਹੈ ਹੀ ਮਿਨਿਸਟਰ ਹੈ, ਤੇ ਜਿਹੜਾ ਬੰਦਾ ਮਿਨਿਸਟਰ ਹੋਵੇ ਤਾਂ ਮਿਨਿਸਟਰ ਹੀ ਕਹਿਣਾ।
ਮਿਨਿਸਟਰ ਹੈ ਨਾ ਸਾਡੇ ਘਰ ਦੀ, ਮਿਨਿਸਟਰ ਹੈ। ਆਹ ਮਿਨਿਸਟਰ ਹੈ ਸਾਡੇ ਘਰ ਦੀ। ਆਹ ਮਿਨਿਸਟਰ ਹੈ।
ਆਹੋ,
ਤੇ ਸਾਨੂੰ ਕੱਲ੍ਹ ਹੀ ਲਿਆਂਦਾ ਸੀ, ਫਿਰ ਉਹਨੂੰ ਬਿਠਾ ਛੱਡਦੀ ਇੱਥੇ, ਕਰਦੀ ਤੇਰੀ ਸੇਵਾ ਬਹਿ ਕੇ ਇੱਥੇ, ਸਾਨੂੰ ਕੱਲ੍ਹ ਹੀ ਲਿਆਂਦਾ ਵਾ।
ਨਹੀਂ ਤੁਹਾਨੂੰ ਮੈਂ ਵੇਖਣ ਨੂੰ ਲਿਆਂਦਾ ਆ। ਕਿੰਨੇ ਕਰਨੀ ਸੇਵਾ? ਤੂੰ ਹੀ ਕਰਨੀ ਮੇਰੀ ਸੇਵਾ। ਤੂੰ ਇਹ ਨਾ ਕਹਿ ਕਿ ਲੈ ਮੈਂ ਸੇਵਾ ਨਹੀਂ ਕਰਨੀ। ਮੈਂ ਸੇਵਾ ਕਰਨੀ ਤੇ ਤੁਸੀਂ ਦੋਵਾਂ ਨੇ ਕਰਨੀ ਹੈ।
ਝਾਈ ਜੋ ਤੂੰ ਕਰਨੀ ਵੀ ਠੀਕ ਨਹੀਂ ਹੈਗਾ, ਮੈਂ ਤੈਨੂੰ ਸਿੱਧੀ ਗੱਲ ਦੱਸਾਂ।
ਹਾਂ, ਅੱਛਾ ਅੱਛਾ
ਸੇਵਾ ਤੂੰ ਉਹਦੇ ਕੋਲੋਂ ਕਰਾ, ਸਾਡੇ ਕੋਲ ਗੱਲ ਹੀ ਕਰਾਣੀ। ਹਕੂਮਤ ਉਹਦੀ ਚਲਾਣੀ ਹੈ ਤੇ ਫਿਰ ਉਹੀ ਕਰੇ ਸੇਵਾ ਆ ਕੇ, ਅਸੀਂ ਗੱਲ ਹੀ ਕਰੀਏ।
ਅੱਛਾ,
ਆਹੋ, ਤੇ ਉਹੀ ਕਰੀਏ।
ਤੇਰਾ ਵੱਸ ਚੱਲੇ ਨਾ ਤੇ ਧੀ ਕੋਲੋਂ ਸਾਡੇ ਮੂੰਹ ਦੀਆਂ ਗਰਾਈਆਂ ਕਢਾ ਲਵੇ, ਤੂੰ ਜਿੱਡੀ ਹੈਗੀ ਹੈ ਤੇ ਉਹੋ ਜਿਹੀ ਤੇਰੀ ਧੀ ਨਾਲ।
ਅੱਛਾ। ਅੱਛਾ, ਕਿਉਂ, ਮੇਰੀ ਧੀ ਨੂੰ ਕੀ ਹੋਇਆ ਇਹ ਨਹੀਂ ਪਤਾ ਮੈਨੂੰ, ਦੱਸ। ਹਾਂ ਹੈ।
ਇਹੀ ਕੁਛ ਹੈ, ਪਤਾ ਸਾਨੂੰ ਕਿੰਨੀ ਕੁ ਉਹਦੇ ਸਹੁਰੇ ਘਰ ਦੀ ਇੱਜ਼ਤ ਹੈ, ਗਲੀ ਦੇ ਕੁੱਤੇ ਵੀ ਨਹੀਂ ਪੁੱਛਦੇ ਉਹਨੂੰ।
ਉਹ ਜਾ ਨੀ ਜਾ, ਉਹ ਜਾ ਜਾ, ਉਹਦੀ ਪਤਾ ਕਿੰਨੀ ਇੱਜ਼ਤ ਹੈਗੀ ਹੈ।
ਆ ਜਾ ਇੱਜ਼ਤ ਵੇਖ, ਪਤਾ ਤਾਂ ਹੀ ਉਹ ਇੱਕ ਦਿਨ ਲਈ ਕਹਿੰਦੇ ਤੇ 4 ਦਿਨ ਕੱਢਦੇ ਇੱਥੇ।
ਆਹੋ। ਅੱਛਾ, ਫੇਰ ਕੀ ਜੇ 4 ਦਿਨ?
ਜਾ 4 ਦਿਨ ਲਾ ਕੇ ਆ ਪੁੱਤਰ, ਇੱਕ ਦਿਨ ਕੀ ਲੈਣਾ?
ਅੱਛਾ ਮਾਂ, ਪਹਿਲਾਂ ਮੇਰੀ ਗੱਲ ਸੁਣ, ਜੇ ਮਾਂ ਦੇ ਘਰ ਆਵੇ 4 ਦਿਨ ਭਾਵੇਂ 10 ਦਿਨ ਰਵੇ। ਆ ਤੂੰ ਕੌਣ ਹੁੰਦੀ ਨੀ ਇੰਨੀ ਗੱਲ ਕਹਿਣ ਵਾਲੀ?
10 ਦਿਨ ਆਹੋ, ਉਹ ਕੱਢਦੇ ਆ ਘਰੋਂ, ਕੱਢਦੇ ਆ, ਜਾ ਨਿਕਲ ਇੱਥੋਂ।
ਆ ਉਹ ਘਰੋਂ ਨਹੀਂ ਕੱਢਦੇ, ਉਹ ਘਰੋਂ ਨਹੀਂ ਕੱਢਦੇ ਕੁੱਢਦੇ।
ਆ ਆਪਣੇ ਘਰ ਚੋਂ ਦੀ ਪੁੱਛ ਪੜਤੀ ਨਹੀਂ, ਇੱਥੇ ਆ ਕੇ ਸਾਡੇ ਤੇ ਹਕੂਮਤਾਂ ਚਲਾਉਂਦੀ ਹੈ।
ਤੈਨੂੰ ਪਤਾ, ਤੂੰ ਵੇਖਿਆ ਜਾਂਦੀ ਉਹਦੇ ਘਰ 'ਚ?
ਸਾਨੂੰ ਸਭ ਪਤਾ, ਸਾਨੂੰ ਸਭ ਪਤਾ
ਆਹੋ, ਲੋਕੀ ਤੇ ਕਹਿੰਦੇ ਹੁੰਦੇ ਆ, ਤੂੰ ਤਾਂ ਲੱਗੀ ਲੋਕਾਂ ਦੇ ਮਗਰ।
ਯਾਰ। ਅੱਛਾ, ਲੋਕਾਂ ਦੇ ਮਗਰ ਹੀ ਸਹੀ, ਤੂੰ ਕਿਸੇ ਮਗਰ ਨਹੀਂ ਲੱਗਦੀ, ਤੂੰ ਸਾਡੇ ਮਗਰ ਨਹੀਂ ਲੱਗਦੀ।
ਆਹੋ, ਤੂੰ ਲੋਕਾਂ ਦੇ ਮਗਰ ਲੱਗਦੀ ਆ। ਤੇ ਮੈਂ ਤੇਰੇ ਮਗਰ ਕਿਉਂ? ਤੂੰ ਸਹੀ ਗੱਲਾਂ ਕਰੇ ਤੇ ਮੈਂ ਤੇਰੇ ਮਗਰ ਲੱਗਾ ਨਾ।
ਆ ਤੂੰ ਧੀ ਦੇ ਮਗਰ ਲੱਗ ਫਿਰ, ਬਸ ਲੱਗੀ ਰਹਿ ਫਿਰ, ਉੱਥੇ ਹੀ ਲੱਗੀ ਰਹੀ ਫਿਰ।
ਆ ਤੇ ਮੈਂ ਧੀ ਦੇ ਮਗਰ ਹੀ ਲੱਗਣਾ। ਆਹੋ, ਮੈਂ ਲੱਗੀ ਰਹਿਣਾ, ਜਾ।
ਤੂੰ ਹੀ ਚਲ ਜਾ ਹਾਂ ਉਹਦੇ ਕੋਲ ਹੀ, ਉੱਥੇ ਹੀ ਕਰ ਲੈ, ਉੱਥੇ ਹੀ ਹਿਸਾਬ ਕਿਤਾਬ ਆਪਣਾ ਬਣਾ ਲੈ, ਉੱਥੇ ਹੀ ਰਹਿ ਪੈ।
ਤੇ ਮੈਂ ਚੱਲ ਜਾ, ਕਿਉਂ? ਆਹੋ। ਅੱਛਾ, ਵਾਹ ਨੀ ਵਾਹ, ਐਡਾ ਵੱਡਾ ਵੀ ਛੱਡ ਕੇ ਤੇ ਮੈਂ ਉਹਦੇ ਕੋਲ ਚੱਲ ਜਾ।
ਆਹੋ, ਉੱਥੇ ਹੀ ਚੱਲ।
ਤੂੰ ਬੜੀ ਸਿਆਣੀ ਐ, ਤੂੰ ਕਹਿੰਦੀ ਐ ਸਾਰੀ ਜਾਇਦਾਦ ਦੀ ਮਾਲਕ ਮੈਂ ਬਣ ਜਾਵਾਂ।
ਆ ਸਾਰੀਆਂ ਸਲਾਹਾਂ ਲਈ ਜਾਇਆ ਕਰ, ਸਾਰੀਆਂ ਸਲਾਹਾਂ ਲਈ ਜਾ ਨਾ ਉਹਦੇ ਕੋਲੋਂ ਫਿਰ।
ਵਾਹ ਨੀ ਜਾ, ਉਹ ਜਾ ਤੁਰੀ ਜਾ ਇੱਥੋਂ, ਕਰਦੀ ਕੀ ਐ?
ਇਹ ਹੁੰਦਾ ਹਰ ਵੇਲੇ ਘਰ 'ਚ ਧੀ ਆਏਗੀ ਤੇ ਇਹ ਕਰੇਗੀ, ਅਸੀਂ ਕਸਮਾਂ ਨੇ ਕੁਛ ਖਾ ਨਹੀਂ ਸਕਦੇ, ਪੀ ਨਹੀਂ ਸਕਦੇ, ਧੀ ਕਰੇਗੀ ਸਾਰਾ ਕੁਝ ਇਹਦੀ।
ਨਹੀਂ, ਇੱਧਰ ਆ। ਮੇਰੀ ਧੀ ਦੇ ਨਾਂ ਤੋਂ ਡਰ ਗਈ ਹੈ ਨਾ?
ਚਾਹੀ ਤੇਰੇ ਕੋਲ ਤੇ ਤੇਰੀ ਧੀ ਦੇ ਨਾਂ ਤੋਂ ਡਰਨੇ, ਹੱਥ ਜੋੜੇ, ਸਿਰ ਨਾ ਖਾ ਬਹੁਤਾ।
ਅੱਛਾ। ਅੱਛਾ।
ਆਹੋ।
ਅੱਛਾ, ਜਾ ਫਿਰ ਤੁਰੀ ਜਾ।
ਆ ਸਿਰ ਨਾ ਖਾ।
ਆਹੋ। ਆਹ ਡਰ ਕੇ ਤੈਨੂੰ ਭੱਜਣਾ ਮੈਂ।
ਮੈਂ ਤੇ ਮੇਰੀ ਧੀ, ਮੈਂ ਤੇ ਮੇਰੀ ਧੀ, ਹੋਰ ਕੋਈ ਕੰਮ ਹੀ ਕੋਈ ਨਹੀਂ।
ਆ ਤੇ ਹੋਰ ਮੈਂ ਕੀ ਕਰਨਾ? ਆਹੋ। ਆਹੋ ਆ ਕਿਉਂ ਨਹੀਂ ਦਿਸਦਾ?
ਆਹੋ, ਮੈਂ ਤੇ ਮੇਰੀ ਧੀ, ਕੋਈ ਦਿਸਦਾ ਹੀ ਕੋਈ ਨਹੀਂ ਹੋਰ। ਤੈਨੂੰ ਨਹੀਂ ਦਿਸਦਾ ਕੁਛ ਵੀ, ਤੈਨੂੰ ਨਹੀਂ ਦਿਸਦਾ, ਸਾਨੂੰ ਤੇ ਫੜ ਕੇ ਲਿਆਂਦਾ।
ਆਹੋ। ਚੱਲ ਜਾ ਜਾ, ਉਹ ਜਾ ਤੁਰੀ ਜਾ।
ਆ ਮੈਂ ਤੇ ਮੇਰੀ ਧੀ, ਮੈਂ ਤੇ ਮੇਰੀ ਧੀ, ਧੀ ਧੀ ਲਾ ਛੱਡਦੀ ਹਰ ਵੇਲੇ।
ਠੀਕ ਹੀ ਪਈ ਹੈ। ਲੜਨ ਤੋਂ ਸਿਵਾਏ ਇਹਨੂੰ ਹੋਰ ਕੋਈ ਕੰਮ ਹੀ ਨਹੀਂ ਹੈ। ਲੜਨ ਤੋਂ ਸਿਵਾਏ ਇਹਨੂੰ ਹੋਰ ਕੋਈ ਕੰਮ ਹੀ ਨਹੀਂ ਆਉਂਦਾ। ਦੱਸ, 24 ਘੰਟੇ ਵੇਖੋ, ਜਿਸ ਵੇਲੇ ਵੇਖੋ ਅੱਡਾ ਹੀ ਲਾ ਕੇ ਬੈਠੀ ਰਹਿੰਦੀ ਮੇਰੇ ਨਾਲ। ਹੈਂ? ਲੱਗੀ ਮੈਂ ਆਪਣੀ ਧੀ ਨੂੰ ਫੋਨ ਕਰਨ, ਨੰਬਰ ਲਾ ਲਵਾਂ। ਹੈਲੋ,
ਹੈਲੋ, ਹਾਂਜੀ ਝਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਜਸਵੀਰ?
ਕੀ ਹਾਲ ਝਾਈ ਮੇਰਾ? ਆ ਸਿਆਪਾ ਕਰਕੇ ਹਟੀ ਹੁਣ ਇਹਨਾਂ ਦਾ।
ਹਾਂ, ਕੀ ਹੋ ਗਿਆ?
ਆ ਦਰਾਣੀ ਮੇਰੀ ਨੂੰ ਐਵੇਂ ਹਰੇ ਪੀਸੂ ਪਏ, ਜਦੋਂ ਵੇਖੋ ਲੜਦੀ ਰਹਿੰਦੀ, ਲੜਦੀ ਰਹਿੰਦੀ, ਆਪਣੀ ਚੌਧਰ ਸਾੜਦੀ ਆ ਕਿ।
ਅੱਛਾ, ਕੀ ਕਹਿੰਦੀ ਤੈਨੂੰ, ਕੀ ਕਹਿੰਦੀ ਏ?
ਆਹੋ, ਐਵੇਂ ਝਾਈ ਬਕਵਾਸ ਕਰਦੀ ਰਹਿੰਦੀ, ਅੰਦਰ ਜਾਂਦੀ ਬਾਹਰ ਜਾਂਦੀ, ਭੌਂਕਦੀ ਰਹਿੰਦੀ ਆ ਕਿ ਆਪ ਸਾਰਾ ਦਿਨ ਅਵਾਰਾ ਫਿਰਦੀ ਰਹਿੰਦੀ ਸਾਰਾ ਦਿਨ ਹੈ।
ਅੱਛਾ।
ਤੇ ਜਦੋਂ ਮੇਰੇ ਕੰਮ ਕੋਈ ਕਰਦੀ ਨੀ, ਤੇ ਜਦੋਂ ਮੈਂ ਕਹਿੰਦੀ ਫੁਲਕੇ ਲਾ ਲਾ ਦੋ ਕੁ, ਤੇ ਕਹੂਗੀ ਮੇਰੇ ਕੋਲ ਨਹੀਂ ਲੱਥਦੇ, ਆਪੇ ਹੀ ਲਾਹ ਕੇ।
ਅੱਛਾ, ਤੇ ਤੂੰ ਇੰਜ ਕਰ, ਤੂੰ ਨਾ ਇੱਧਰ ਆ ਜਰਾ।
ਹਾਂ, ਕਿਉਂ, ਕੀ ਹੋਇਆ ਝਾਈ?
ਆਹੋ, ਨਹੀਂ ਆਹੇ ਤੂੰ ਰਾਤੀ ਤੇ ਭਾਵੇਂ ਤੂੰ ਗਈ ਤੇ ਮੇਰੇ ਘਰ ਵੀ ਬੜਾ ਕੰਜਰਖਾਨਾ ਪਿਆ ਆਈ।
ਹਜੇ ਰਾਤੀ ਤੇ ਮੈਂ ਗਈ ਆ। ਹਾਏ ਹਾਏ, ਕੀ ਹੋ ਗਿਆ?
ਆਹੋ, ਤੂੰ ਘਰ ਆ, ਫੇਰ ਮੈਂ ਤੈਨੂੰ ਘਰ ਆ, ਤੂੰ ਫਿਰ ਮੈਂ ਸਾਰੀ ਗੱਲ ਦੱਸਾਂ। ਇੱਥੇ ਫੋਨ ਦੇ ਵਿੱਚ ਨਾ ਕੋਈ ਗੱਲ ਨਹੀਂ ਹੁੰਦੀ।
ਮੇਰੀ ਗੱਲ ਸੁਣ, ਗੱਲ ਕਿਉਂ ਨਹੀਂ ਹੋਣ ਡਈ? ਆ ਵੱਡੀ ਭਰਜਾਈ ਨੇ ਕੀਤੀ ਨੀ ਕੋਈ ਗੱਲ?
ਆਹੋ।
ਇਹਨੂੰ ਸਿੱਧਿਆਂ ਹੋਣ ਵਾਲੀ ਜਰਾ ਕੇ।
ਆਹੋ, ਤੇ ਹੋਰ ਕੀ। ਆਹੋ, ਮੈਂ ਕਹਿੰਦੀ ਤੂੰ ਤਦੇ ਤੇ ਮੈਂ ਤੈਨੂੰ ਕਹਿੰਦੀ ਹਾਂ, ਤੂੰ ਆ, ਮੈਂ ਦੱਸਾਂ, ਮੇਰੇ ਤੇ ਬਾਰੇ ਨਹੀਂ ਆਉਂਦੀ ਤੇ ਤੂੰ ਆ ਤੇ ਜਰਾ ਇਹਨੂੰ ਕਰ ਜਰਾ ਆਣ ਕੇ ਜਰਾ ਸਿੱਧਿਆ।
ਨਹੀਂ, ਇਹਨੂੰ ਨਾ ਜਦੋਂ ਦੇ ਇਹਦੇ ਪੁੱਤ ਦਾ ਵਿਆਹ ਹੋ ਗਿਆ ਨਾ, ਇਹ ਜ਼ਿਆਦਾ ਹੀ ਇਹਨੇ ਸਿਰੇ ਚੜ ਗਈ ਏ।
ਹਾਂ
ਇਹ ਨੂੰਹ ਸਾਹਮਣੇ ਨਾ ਆਪਣੀ ਬੜੀਆਂ ਬੜਕਾ ਮਾਰਦੀ ਆ।
ਹਾਂ ਆਹ ਤੇ ਫਿਰ ਇਹਦੇ ਬੜਕਾ ਬੁੜਕਾ ਸਾਰੀ ਆਣ ਕੇ ਤੇ ਕੱਢ ਨਾਲੇ ਗੱਲ।
ਚੱਲ ਆਈ ਆਈ ਮੈਂ ਆ ਗਈ, ਆ ਗਈ ਮੈਂ।
ਆ ਆ ਜਾ, ਆ ਜਾ ਫਿਰ।
ਨਹੀਂ ਆ ਗਈ ਨਹੀਂ, ਤੁਹਾਡਾ ਸਿਆਪਾ ਕਰਦੀ
ਆਹੋ।
ਅੱਗੋਂ ਦੇਖੋ, ਧੀ ਪ੍ਰਧਾਨ, ਸਾਡੀਆਂ ਵੀ ਤੇ ਭਰਜਾਈਆਂ ਹੈਗੀਆਂ ਵਾ, ਮਜਾਲ ਹੈ ਅਸੀਂ ਆਪਣੇ ਪੇਕੇ ਜਾ ਕੇ ਕੁਝ ਵੀ ਬੋਲਦੇ ਹੋਈਏ।
ਮੈਂ।
ਕੀ ਹੋਇਆ ਮੰਜੂ, ਕੱਲੀ ਬੋਲੀ ਜਾਂਦੀ, ਕੀ ਹੋਇਆ?
ਤੁਸੀਂ ਨਾ ਇੱਧਰ ਆਓ ਜਰਾ। ਜੇ ਤੁਸੀਂ ਚੱਜ ਦੇ ਹੁੰਦੇ ਨਾ ਤੇ ਇੱਥੋਂ ਤੱਕ ਨੌਬਤ ਹੀ ਨਾ ਆਉਂਦੀ।
ਕੀ ਹੋਇਆ? ਕੀ ਹੋਇਆ ਜੀ?
ਹੋਇਆ ਕੀ ਹੈ? ਨਾਲ ਇਹਨੂੰ ਰਹਿਣ ਦਵੋ।
ਹਾਲ ਵੇਖੇ ਹੀ ਚਾਹੀਦਾ। ਅੱਛਾ, ਇਹ ਚੰਗਾ ਸਿਆਪਾ ਪਾਇਆ ਈ ਮੇਰੇ ਗੱਲ ਕਰਕੇ।
ਆਲੂ ਕੋ ਢੱਠ ਜਾਣੇ ਜੇ।
ਆ ਮੈਂ ਸਿਆਪਾ ਪਾਇਆ ਮੇਰੇ ਗੱਲ, ਪਿੰਨੀਆਂ ਦਾ ਪੁੱਛੋ, ਉਹ ਤੇ ਮੈਨੂੰ ਐਨੀ ਬੇਇੱਜ਼ਤੀ ਕੀਤੀ ਝਾਈ ਨੇ।
ਤੇ ਬੇ ਤੁਸੀਂ ਆਪ ਕਰਵਾਉਂਦੇ ਪਏ ਹੋ ਤੇ ਤੁਸੀਂ ਪੁੱਛਣਾ ਹੀ ਨਹੀਂ ਸੀ।
ਮੰਨਦੀ ਆ। ਉਹ ਪੁੱਛਣਾ ਸੀ, ਉਹਨੂੰ ਬਣਾਉਂਦੇ ਨਹੀਂ, ਉਹਨੂੰ ਵਕਤ ਪਾ ਦੇਣਾ ਸੀ ਉਸ ਲਈ ਧੀ ਨੂੰ। ਮੇਰੀ ਧੀ ਆਏਗੀ ਤਾਂ ਦੱਸੇਗੀ ਬਣਾਉਣੀਆਂ ਕਿ ਨਹੀਂ ਬਣਾਉਣੀਆਂ। ਕਹਿੰਦੀ ਉਹ ਦੇ ਕੇ ਤੇ ਗਈ ਇੰਨੀਆਂ ਬੜੀ, ਹੁਣੇ ਮੁਕਾਤੀਆਂ ਨੇ ਸਾਰੀਆਂ। ਲੈ ਦੱਸ।
ਤੇ ਉਹਨੇ ਕਿਹਾ ਸਭ ਤੋਂ ਜ਼ਿਆਦਾ ਵੀ ਤੁਸੀਂ ਖਾਧੀਆਂ ਵਾ।
ਆ ਉੜਦੇ ਬੱਚੇ ਖਾਂਦੇ ਪੀਂਦੇ ਤੇ ਬੰਦਾ ਖਾਈਏ ਪੀ ਨਾ ਨਾ, ਇਹਦਾ ਕੀ ਮਤਲਬ ਹੋਗਾ? ਪੈਸੇ ਸਾਡੇ ਲੱਗਣੇ, ਬਣਾਉਣੀ ਅਸੀਂ, ਤੇਰੀ ਧੀ ਨੇ ਬਣਾਉਣੀ ਆ ਕੇ।
ਮੇਰੀ ਗੱਲ ਸੁਣੋ, ਨੂੰਹਾਂ ਧੀਆਂ ਵਾਲੇ ਅਸੀਂ ਹੋ ਗਏ ਆ ਤੇ ਝਾਈ ਬੋਲਣੋਂ ਨਹੀਂ ਜੇ ਹਟਦੀ।
ਜਾਨ ਹੀ ਖਾ ਗਈ ਆ। ਤੇ ਹੋਰ, ਪਰ ਮੈਨੂੰ ਨਾ ਬੜਾ ਗੁੱਸਾ ਆਈ। ਮੇਰੇ ਜਿਸ ਦਿਨ ਅੜੀ ਮੇਰੇ ਨਾਲ ਅੜਿੱਕੇ ਚੜ ਗਈ, ਮੈਂ ਇਹਨੂੰ ਛੱਡਣਾ ਨਹੀਂ ਹੁਣ। ਮੈਂ ਤੇ ਉਹ ਬੁਰਾ ਹਾਲ ਇਹਦਾ ਕਰਨੀ, ਯਾਦ ਕਰੇਗੀ ਕਿ ਮੈਂ
ਉਹ ਤਾਂ ਤੁਸੀਂ ਕਰੋਗੇ ਜਿਸ ਤਰ੍ਹਾਂ ਕਹਿੰਦੀ ਮੇਰੀ ਧੀ, ਮੇਰੀ ਧੀ, ਮੇਰੀ ਧੀ ਆਏਗੀ ਤੇ ਇਹ ਕੰਮ ਕਰੇਗੀ।
ਹਰ ਵੇਲੇ ਹੀ। ਹਾਂ,
ਤੇ ਮੈਨੂੰ ਹੀ ਉਹ ਉੱਥੇ ਚੰਗੀ ਹੈ ਕੋਈ? ਉੱਥੇ ਤਾਂ ਕੁੱਤੇ ਦੇ ਬਾਪ ਉਹਦੀ ਹੋਣ ਡਈ ਆ।
ਜੁੱਤੀਆਂ ਵੱਜਦੀਆਂ ਹੀ। ਅੱਜ ਵੀ ਫੋਨ ਤੇ ਗੱਲਾਂ ਕਰਦੀ ਵੀ, ਉਹ ਕਹਿੰਦੀ ਮੇਰਾ ਫੇਰ ਸਿਆਪਾ ਹੋਇਆ ਹੀ, ਇੱਥੇ ਲੜਾਈ ਹੋਈ ਮੇਰੀ ਦਰਾਣੀ ਨਾਲ, ਮੈਨੂੰ ਤੇ ਜੀਣ, ਹਾਂ, ਜੀਣ ਨਹੀਂ ਦਿੰਦੀ।
ਉਹ ਦਰਾਣੀ ਨਾਲ ਤੇ ਉਹ ਝਾਈ ਚੁੱਪ।
ਝਾਈ ਚੁੱਪ ਲੈ, ਐਨੇ ਹੀ ਹੋ ਗਿਆ, ਉਹਨੇ ਕੋ ਕਿਹਾ ਤੂੰ ਇੱਥੇ ਆ, ਮੈਂ ਸਲਾਹਾਂ ਕਰਨੀ ਆ ਤੇਰੇ ਨਾਲ। ਅੱਛਾ, ਉਹ ਕਹਿੰਦੀ ਰਾਤੀ ਤੇ ਮੈਂ ਗਈ ਆ ਜੇ।
ਤੇ ਸਲਾਮਾਂ ਕੀ ਕਰਨੀ ਆ ਇੱਥੇ ਉਹਨੇ?
ਕਹਿੰਦੀ ਰਾਤੀ ਤੇ ਮੈਂ ਗਈ, ਕਹਿੰਦੀ ਫੇਰ ਕੀ ਰਾਤੀ ਗਈ ਆ, ਤੂੰ ਹੁਣ ਫੇਰ ਆ, ਉਹ ਸਿਆਪਾ ਕਰਨੀ ਤੁਹਾਡਾ ਪਿੰਨੀਆਂ ਦਾ।
ਪਿੰਨੀਆਂ ਦਾ ਸਿਆਪਾ ਨਹੀਂ, ਸਾਡੇ ਜੋਗਾ ਵਕਤ ਪੈਣਾ ਜੇ।
ਆ ਜਿੰਨੀ ਦੇਰ ਮੈਂ ਤੁਹਾਨੂੰ ਦੱਸਿਆ, ਅਸੀਂ ਇਹਦਾ ਕੰਟਰੋਲ ਚ, ਮੇਰੀ ਇਹ ਨੂੰਹ ਆ ਗਈ ਤੇ ਮੈਂ ਨਹੀਂ ਉਹ ਕਿਸੇ ਨੂੰ ਥੱਲੇ ਦੇ ਲੱਗਣ ਦੇਣਾ। ਉਹ ਕੱਲ ਨੂੰ ਕਹੇਗੀ ਭੂਆ ਪ੍ਰਧਾਨ ਹੈ ਇਸ ਘਰ ਦੇ ਵਿੱਚ, ਅਸੀਂ ਕਿਸੇ ਕੰਮ ਦੇ।
ਬਿਲਕੁਲ ਸਹੀ। ਤੇ ਇਹੀ ਕੰਮ ਜੇ ਤੁਸੀਂ ਪਹਿਲਾਂ ਕੀਤਾ ਹੁੰਦਾ ਤਾਂ ਇੱਥੋਂ ਤੱਕ ਨੌਬਤ ਹੀ ਨਾ ਆਉਂਦੀ।
ਮੰਜੂ ਬਥੇਰੀ ਵਾਰੀ ਕੋਸ਼ਿਸ਼ ਕੀਤੀ, ਪਰ ਇਹ ਬੁੱਢੀ ਜਾਨ ਛੱਡੇ ਸਾਡੀ ਤਾਂ ਨਾ।
ਤੇ ਜੇ ਮੈਂ ਬੋਲਣ ਲੱਗਣੀ ਆ, ਮੰਜੂ ਤੂੰ ਨਾ ਬੋਲ, ਮੰਜੂ ਤੂੰ ਨਾ ਬੋਲ।
ਆ
ਮੈਂ ਹੁਣੇ ਜਾਨੀ ਆ ਨਾ ਝਾਈ ਕੋ, ਝਾਈ ਨੂੰ ਪੁੱਛ ਕੇ ਕਹਿੰਦੀ ਕੀ ਪੰਗਾ।
ਜੇ ਪੁੱਛ ਗਿਆ, ਇਹਦਾ ਸਿਆਪਾ ਕਰਕੇ ਆ ਮਾਵਾਂ ਧੀਆਂ ਦਾ ਆਂਦੀ ਪਈ ਉਹੀ ਆ।
ਝਾਈ ਦੀ ਤੇ ਮੈਂ ਬੋਲਦੀ ਕਰਾ ਦੂੰ। ਆਉਣ ਦੋ ਅੱਜ ਉਹਨੂੰ ਵੀ।
ਅੱਜ ਮੈਂ ਉਹ ਆ ਕੇ ਫੈਸਲਾ ਕਰੇਗੀ, ਨਹੀਂ ਤੇ ਮੈਂ ਸਾਰੀ ਜਾਇਦਾਦ ਉਹਨਾਂ ਨੂੰ ਦੇ ਦੇਣੀ।
ਤੇ
ਦੇ ਦੇ, ਕਸਮ ਖਾ, ਤੂੰ ਵੀ ਲੈ ਜਾ ਨਾਲ ਆਪਣੇ।
ਮੇਰੀ ਗੱਲ ਸੁਣੋ, ਅੱਜ ਜੇ ਉਹ ਆਉਣਗੇ ਨਾ, ਤੁਹਾਡੇ ਕੋਲ ਬੋਲਿਆ ਜਾਏਗਾ ਤੇ ਬੋਲਣਾ, ਨਹੀਂ ਬੋਲਿਆ ਮੈਨੂੰ ਬੋਲਣ ਦੇਣਾ ਅੱਜ।
ਆ ਤੇ ਬੋਲ, ਤੂੰ ਬੋਲ, ਦਿਮਾਗ ਖਾ ਗਈ ਹੈ।
ਤੇ ਮੈਂ ਫਿਰ ਮੈਂ ਝਾਈ ਨੂੰ ਸਾਫ਼ ਹੀ ਕਹਿ ਦੇਣਾ, ਧੀ ਨੂੰ ਉੱਥੇ ਬਿਠਾ ਲੈ, ਸਾਨੂੰ ਬਾਹਰ ਕੱਢ ਦੇ।
ਮੈਂ ਤੇ ਅੱਗੇ ਕਿਹਾ, ਮੈਂ ਕਿਹਾ ਤੂੰ ਵਿਆਹ ਕਾਹਦੇ ਲਈ, ਤੂੰ ਆਪਣੇ ਇੱਥੇ ਰੱਖਦੀ ਉਹਨੂੰ, ਆਪਣਾ ਕੰਟਰੋਲ। ਹਰ ਵੇਲੇ ਕੀ ਗੱਲ ਪੁੱਛਦੀ, ਸਾਨੂੰ ਦੱਸਦੀ, ਸਾਨੂੰ ਗੱਲ ਹੀ ਲਿਆਂਦਾ ਹੀ ਇੱਥੇ।
ਬਿਲਕੁਲ ਸਹੀ ਗੱਲ।
ਕਹਿੰਦੀ ਸੇਵਾ ਕਰਨ ਲਈ ਲਿਆਂਦਾ, ਸੇਵਾ ਕਰਾ ਧੀ ਕੋਲ।
ਹੁਣ ਚਾਹ, ਮੇਰੀ ਗੱਲ ਸੁਣੋ, ਹੁਣ ਚਾਹ ਬਣਾਉਣ ਡਈ ਜੇ, ਇਹਨੇ ਫਿਰ ਪਤਾ ਕੀ ਕਹਿਣਾ ਵਾ?
ਆ
ਲੌਂਗ ਕਿੱਥੇ ਗਏ, ਲਾਚੀਆਂ ਕਿੱਥੇ ਗਏ? ਤੇ ਪੰਜ ਪੰਜ ਛੇ ਛੇ ਪਵਾ ਕੇ ਖਾਂਦੀ ਪੀਂਦੀ ਜੇ ਚਾਵਾਂ ਦੇ ਵਿੱਚ।
ਸਭ ਕੁਝ ਖਾਂਦੀ ਹੈ, ਪਿੰਨੀਆਂ ਵੀ ਇਸੇ ਨੇ ਖਾਣੀਆਂ ਹੀ ਬਹੁਤੀਆਂ।
ਐਵੇਂ ਨੀ ਹੱਡੀ ਪੱਕੀ ਉਹਦੀ।
ਆ ਉੱਠਦੀ ਹੈ, ਮੈਨੂੰ ਪਿੰਨੀ ਗਰਮ ਕਰ ਦੇ, ਮਾਸਾ ਜਿਹਾ ਕਰ ਦੇ, ਮਾਸਾ ਜਿਹਾ ਕਰ ਦੇ, ਮੇਰਾ ਮੂੰਹ ਮਿੱਠਾ ਹੋ ਜਾਵੇ। ਉਹਨੇ ਦੰਦਾਂ ਦੇ ਕੰਮ ਨਹੀਂ ਕਰਦੇ, ਪਿੰਨੀਆਂ ਖਾਣ ਨੂੰ ਬੜੀ ਮਸ਼ਹੂਰ, ਸ਼ੂਗਰ ਦੀ ਮਰੀਜ਼ ਹੈ, ਖਾਂਦੀ ਸਭ ਕੁਝ।
ਤੇ ਸ਼ੂਗਰ ਦੀ ਮਰੀਜ਼ ਜੇ, 300 350 ਸ਼ੂਗਰ ਹੋ ਜਾਂਦੀ ਤੇ ਫੇਰ ਖਾਂਦੀ ਰੱਜਦੀ ਹੋਈ ਨਹੀਂ।
ਆ ਆ ਛੱਡਦੀ ਉਹ ਨਹੀਂ ਕਿਸੇ ਚੀਜ਼ ਨੂੰ।
ਹੁਣ ਤੁਸੀਂ ਜਾਂਦੇ ਹੋ।
ਮੰਜੂ, ਮੇਰੀ ਗੱਲ ਸੁਣ ਵੇ, ਤੇਰੀਆਂ ਵੀ ਭਰਜਾਈਆਂ, ਤੂੰ ਕਿੰਨੀ ਕੁ ਦਖਲ ਅੰਦਾਜ਼ੀ ਜਾ ਕਰਨੀ, ਮੇਰੀਆਂ ਵੀ ਹੈ, ਮੈਂ ਕਦੇ ਬੋਲਦੀ ਤੱਕ ਨਹੀਂ, ਇੱਜ਼ਤ ਕਰਾਈ ਦੀ ਹੈ, ਜਾਈ ਦਾ ਫੁੱਲਾਂ ਵਾਂਗ ਜਾਈਦਾ, ਫੁੱਲਾਂ ਵਾਂਗ ਵਾਪਸ ਆ ਜਾਈਦਾ।
ਆਹੋ, ਪਰ ਮੈਂ ਪਤਾ ਕਿਉਂ ਨਹੀਂ ਬੋਲਦੀ?
ਆ ਆ ਤੇ ਹੋਰ ਕੀ ਮਤਲਬ ਹੀ ਨਹੀਂ।
ਕਿ ਸਾਡੀ ਮਾਂ ਚੰਗੀ ਹੈ। ਸਾਡੀ ਮਾਂ ਸਾਨੂੰ ਬੋਲਣ ਹੀ ਨਹੀਂ ਦਿੰਦੀ। ਉਹਨੇ ਭਰਜਾਈਆਂ ਨੂੰ ਵੀ ਧੀਆਂ ਵੱਕਣ ਰੱਖਿਆ ਹੋਇਆ ਵਾ, ਤੇ ਸਾਡੀ ਮਾਂ ਅੱਡੀ ਚੰਗੀ ਜੇ ਤੇ ਕੋਈ ਹੱਦ ਹੀ ਨਹੀਂ।
ਇਹੀ ਹਾਲ ਹੈ ਮੇਰੇ ਪੇਕੇ। ਅਸੀਂ ਕਹਿੰਦੇ, ਮੈਂ ਤਾਂ ਕਹਿੰਦੀ ਇੰਨੀਆਂ ਸਾਡੇ ਅੱਗੇ ਪਿੱਛੇ ਫਿਰਦੀ ਹੈ, ਦੀਦੀ ਦੀਦੀ ਕਰਦੀਆਂ ਫਿਰਦੀ, ਕਿ ਦੀਦੀ ਨੇ ਕੁਝ ਕਹਿਣਾ ਹੀ ਨਹੀਂ, ਜੋ ਮਰਜ਼ੀ ਖਾਓ, ਜੋ ਮਰਜ਼ੀ ਪਹਿਨੋ, ਸਾਡਾ ਮਤਲਬ ਹੀ ਆ।
ਤੇ ਮੈਂ ਹੈਰਾਨ ਆ ਭੈਣ ਜੀ, ਅੱਡੀ ਬੁੱਢੀ ਹੋ ਗਈ ਜੇ ਤੇ ਉਹਦੀ ਜ਼ੁਬਾਨ ਦੇਖੋ ਕਿੱਡੀ ਤੇਜ਼ ਜੇ, ਤੇ ਓਦਾਂ ਕਵੇਗੀ, ਹਾਏ ਮੇਰੀ ਲੱਤਾਂ ਪੀੜ ਹੁੰਦੀਆਂ, ਮੰਜੂ ਮੇਰਾ ਸਿਰ ਦਰਦ ਹੋਣ ਡੇ, ਮੰਜੂ ਮੇਰੀ ਸ਼ੂਗਰ ਵੱਧ ਗਈ, ਚੈੱਕ ਕਰ ਫਿਰ।
ਉਹ ਬੋਲਣ ਲੱਗਿਆ ਨਹੀਂ ਸਿਰ ਨਹੀਂ ਪੀੜ ਹੁੰਦਾ, ਬੋਲਣ ਲੱਗਿਆ ਨਹੀਂ ਸਿਰ ਪੀੜ ਹੁੰਦਾ, ਜਾਨ ਖਾਈ ਜਾਂਦੀ ਪੂਰੀ।
ਤੇ ਮੈਂ ਵੇਖੋ ਰਾਤ ਦਾ ਤੇਲ ਲਾਇਆ, ਇੰਨੀ ਮੇਰੀ ਸਿਰ ਦਰਦ ਹੋਣ ਡਈ।
ਆ ਆ
ਉਹ ਨਾ ਟੋਪੀ ਪਾਉਂਦੀ ਨਾ ਸਕਾਫ ਪਾਉਂਦੀ, ਉੱਡੀ ਫਿਰਦੀ ਕਦੀ ਕਿਸੇ ਗਲੀ 'ਚ, ਕਦੀ ਕਿਸੇ ਗਲੀ 'ਚ, ਕਦੀ ਕਿਸੇ ਕੋਲ।
ਕੁਛ ਨਹੀਂ। ਹੁਣ ਵੇਖੀ, ਹੁਣ ਵੇਖੀ ਧੀ ਨੇ ਆਣਾ ਤੇ ਕਿੰਨਾ ਨੇ ਜਲਸੇ ਬਣਾਣੇ ਆ ਇੱਥੇ ਧੀ ਦੇ ਨਾਲ, ਇੱਕ ਦੀਆਂ ਛੇ ਛੇ ਲਾ ਕੇ ਦੱਸੇਗੀ ਉਹਨੂੰ, ਇੰਜ ਕਰਦੀਆਂ ਉਂਝ ਕਰਦੀਆਂ।
ਚਲੋ ਕੋਈ ਗੱਲ, ਆਪਣਾ ਖੂਨ ਨਾ ਸਾੜੋ, ਚੁੱਪ ਰਹੋ ਤੇ ਰੋਟੀ ਖਾ ਲਓ।
ਆ ਸੜ ਗਈ ਆ ਮੈਂ ਤੇ ਇਹਦੀਆਂ ਹਰਕਤਾਂ।
ਇੱਕ ਗੱਲ ਦੇਖੀ ਜੇ,
ਕੀ?
ਓਦਾਂ ਬੜੀ ਇੱਥੇ ਆ ਜਾਣਾ ਨਾ ਹੁਣੇ ਦੀਦੀ ਨੇ, ਮੰਜੂ ਵੱਡੀ ਭਰਜਾਈ ਨਾਲ ਨਾ ਮਿਲ ਜੁਲ ਕੇ ਰਿਹਾ ਕਰ।
ਹਾਂ,
ਫਿਰ ਤੁਹਾਨੂੰ ਪਤਾ ਹੀ ਕਹਿਣਾ, ਪੁਸ਼ਪਿੰਦਰ ਮੰਜੂ ਤੇਰੀ ਛੋਟੀ ਭੈਣਾਂ ਵਰਗੀ ਐ, ਤੂੰ ਉਹਦੇ ਨਾਲ ਆਰਾਮ ਨਾਲ ਰਿਹਾ ਕਰ, ਜੋ ਕਵੇ ਨਾ ਉਹ ਕਰਿਆ ਕਰ, ਇਸ ਤਰ੍ਹਾਂ ਕਰਿਆ ਕਰ। ਸਵੇਰੇ ਜਦੋਂ ਝਾਈ ਉੱਠਦੀ ਆ ਨਾ ਮੰਜੂ, ਝਾਈ ਨੂੰ ਚਾਹ ਦੇ ਦਿਆ ਕਰ ਤੇ ਦੁੱਧ ਦੇ ਦਿਆ ਕਰ, ਚਾਹ ਰਹਿਣ ਦੇ। ਤੇ ਆਪਣੀ ਸੱਸ ਨੂੰ ਪਾਣੀ ਵੀ ਨਹੀਂ ਪੁੱਛਦੀ।
ਪਾਣੀ ਵੀ ਨਹੀਂ ਪੁੱਛਦੀ। ਉਹ ਮੰਜੂ ਤੇ ਪੁਸ਼ਪਿੰਦਰ ਠੀਕ ਹੀ ਹੈ, ਸਾਡਾ ਪਿਆਰ ਉਹ ਵੇਖ ਕੇ ਸੜਦੀ ਹੈ ਕਿ ਇਹਨਾਂ ਦੀ ਕਿਉਂ ਬਣੀ ਹੈ।
ਹਾਂ,
ਉਹ ਤਾਂ ਹੀ ਘੜੀ ਘੜੀ ਸੁਣਾਉਂਦੀ, ਨਜ਼ਰਾਂ ਲਾਂਦੀ ਸਾਨੂੰ ਸਾਰੇ।
ਨਹੀਂ ਐਤਕੀ ਆਏ ਨਾ ਦੀਦੀ, ਦੀਦੀ ਐਤਕੀ ਸਾਡੇ ਘਰ ਆਏ ਨਾ, ਅਸੀਂ ਦੀਦੀ ਨੂੰ ਸਾਫ਼ ਕਹਿ ਦੇਣਾ, ਦੀਦੀ ਜੇ ਤਾਂ ਸਾਡੇ ਘਰ ਆਣਾ ਨਾ ਤੇ ਆਰਾਮ ਨਾਲ ਆਓ, ਨਹੀਂ ਤੇ ਆਪਣੇ ਘਰ ਰਿਹਾ ਕਰੋ, ਤੁਹਾਡਾ ਸਾਡਾ ਮਰਨ ਜੀਣ ਖਤਮ।
ਆ ਆ ਤੇ ਹੋਰ ਕੀ। ਆ ਤੇ ਹੋਰ ਖਤਮ। ਮੈਂ ਤੇ ਕਿ ਤੂੰ ਵਿਆਹੀ ਕਰ ਲਈ, ਆਪਣੀ ਸੇਵਾ ਲਈ ਰੱਖਦੀ ਕੋਲ।
ਤੇ ਬਹੁਤੀ ਗੱਲ ਹੈ ਨਹੀਂ, ਜੇ ਸਾਨੂੰ ਨਹੀਂ ਸਹੀ ਸਮਝਦੇ ਨਾ, ਬਿਨਾਂ ਸ਼ੱਕ ਦੀ ਸਭ ਕੁਝ ਲੈ ਲਓ ਤੇ ਭੈਣ ਸਾਨੂੰ ਬਖਸ਼ ਦੋ।
ਆ ਆ ਤੇ ਹੋਰ ਕੀ ਕਹਿੰਦੀ, ਮੈਂ ਦੇ ਦੇ, ਸਾਡੇ ਹੀ ਰੋਹ ਪਾਉਂਦੀ ਹੈ, ਮੈਂ ਸਾਰਾ ਕੁਝ ਦੇ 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 ਸਿਆਪਾ ਗਲੋ ਗਲੋਂ ਲੱਥੇ, ਸਾਨੂੰ ਹੀ ਪਤਾ ਸਾਨੂੰ ਕਿਉਂ ਕੀ ਹੈਗਾ ਕੀ ਨਹੀਂ ਹੈਗਾ।
ਚਲੋ ਚਲੋ ਚੱਲ ਛੱਡੋ ਪਰਾਂ, ਕਲਪੋ ਨਾ, ਚਾਹ ਪੀਓ, ਰੋਟੀ ਖਵਾਨੀ।
ਆ
ਤਾਂ ਫਿਰ ਜੇ ਉਹ ਆ ਗਈ ਨਾ ਤੇ ਉਹਦੇ ਨਾਲ ਤੁਹਾਨੂੰ ਇੰਨੀ ਸਿਰ ਖਪਾਈ ਕਰਨੀ ਪੈਣੀ ਹੈ। ਚੁੱਪ ਕਰੋ, ਚਲੋ ਚੁੱਪ ਕਰ ਭੈਣ ਮੇਰੀ, ਚੱਲ ਜਾ ਜਾ ਤੂੰ, ਮੈਂ ਤੁਸੀਂ ਜਾਓ ਤੇ ਮੈਂ ਚਾਹ ਬਣਾ ਕੇ ਲਿਆਨੀ ਹੈ, ਜਾਓ ਤੁਸੀਂ।
ਦਿਮਾਗ ਖਰਾਬ ਕੀਤਾ ਇਹਨੇ ਮਾਂ ਕੇ। ਚਲ ਆ ਚਾਹ ਚੂ ਪੀਏ ਆ ਫਿਰ। ਆ
ਨਹੀਂ, ਅੰਦਰ ਹੀ ਬੋਲਣ ਜੋਗੀ ਹੈਗੀਆਂ ਜੇ ਦੋਵੇਂ ਜਣੀਆਂ। ਮੇਰੇ ਕੋਲ ਆਓ ਜਰਾ, ਮੈਂ ਤੁਹਾਨੂੰ ਦੱਸਾਂ ਦੋਵਾਂ ਨੂੰ ਸਵਾਦ ਜਰਾ। ਹੈਂ, ਅੰਦਰ ਹੀ ਬੁੜ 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 ਕਰੀ ਜਾਂਦੀਆਂ ਪਈਆਂ ਨੇ। ਆਓ ਉੱਥੇ ਮੇਰੇ ਚ ਵਿਹੜੇ ਵਿਹੜੇ ਚ ਆਓ ਜਰਾ, ਮੈਂ ਦੱਸਾਂ ਇਹਨਾਂ ਨੂੰ ਜਰਾ ਮਜ਼ਾ। ਹੈਂ, ਦੋ ਘੜੀਆਂ ਲੰਮੇ ਪਈਆਂ, ਲੰਮੇ ਪੈਣ ਮਰਨ ਵੀ ਨਹੀਂ ਕਿਤੇ ਦਿੰਦੀਆਂ।
ਹਾਂਜੀ, ਮਰਨਾ ਕਾਹਦੇ ਵਾਸਤੇ ਜੇ, ਜਿੰਦੇ ਹੀ ਰਹੋ।
ਤੇ ਹੋਰ ਕੀ ਕਰਾਂ ਫੇਰ ਹੋਰ?
ਹਾਂਜੀ, ਕੀ ਹੋਇਆ ਜੀ?
ਹੈਂ, ਨਹੀਂ ਅੰਦਰ ਕਾਹਲੀ ਲੜਨ ਡਈਆਂ ਜੇ ਦੋਵੇਂ ਜਣੀਆਂ?
ਅਸੀਂ ਕਾਹਦਾ ਲੜਨਾ?
ਆਹੋ, ਤੇ ਬੁੜ ਬੁੜ ਕਰਨ ਡਈਆਂ ਜੀ ਦੋਵੇਂ, ਮੈਨੂੰ ਇੱਥੇ ਤੱਕ ਆਵਾਜ਼ ਆਉਣ ਡਈ ਹੈ।
ਤੁਹਾਡੀ ਉਹ ਕਹਾਣੀ ਦੱਸਣ ਡਏ ਸੀ।
ਹਾਂ, ਕੀ ਕਹਿਣ ਡੇ ਸੀ?
ਕਹਿਣਾ ਕਿ ਜੋ ਤੁਸੀਂ ਕੁਛ ਕੀਤਾ ਉਹੀ ਦੱਸਣ ਡਈ ਹੈ, ਤੁਹਾਨੂੰ ਨਹੀਂ ਪਤਾ ਕੀ ਕੀਤਾ ਤੁਸੀਂ।
ਆਹੋ, ਤੇ ਮੈਂ ਕੀ ਕੀਤਾ? ਮੈਂ ਤਾਂ ਜੋ ਕੰਮ ਕਰਦੀ ਪਈ, ਮੈਂ ਤਾਂ ਸਹੀ ਕਰਨ ਡਈ ਆ।
ਝਾਈ, ਤੂੰ ਸਹੀ ਨਹੀਂ ਕਰਦੀ ਪਈ।
ਹਾਂ, ਕੀ ਹੋਇਆ ਮੈਨੂੰ? ਮੇਰੇ ਖਿਲਾਫ ਕਿਹੜੀ ਮੇਰੀ ਗਲਤੀ ਹੈ?
ਚੱਲ ਮੇਰੀ ਗੱਲ, ਜੇ ਤੈਨੂੰ ਵਿਚਾਰੀ ਨੇ ਪਿੰਨੀਆਂ ਵੱਲੋਂ ਕਹਿ ਹੀ ਦਿੱਤਾ ਵਾ ਪਿੰਨੀਆਂ ਬਣਾ ਦਿਓ, ਉਹ ਤੇ ਵੈਸੇ ਬੀਪੀ ਦੀ ਮਰੀਜ਼, ਉਹਨੇ ਤੇ ਇੰਨੀਆਂ ਖਾਣੀਆਂ ਤੇ ਸਭ ਤੋਂ ਜ਼ਿਆਦਾ ਤੁਸੀਂ ਹੀ ਆ ਤੇ ਜਾਂ ਤੁਹਾਡੀ ਧੀ ਨੇ।
ਹਾਂ, ਆਹੋ, ਕਿਉਂ? ਅੱਛਾ, ਮੇਰੀ ਧੀ ਦਾ ਢਿੱਡ ਐਡਾ ਵੱਡਾ ਨਾ, ਜਿਹੜਾ ਮੇਰੀ ਧੀ ਨੇ ਸਭ ਤੋਂ ਜ਼ਿਆਦਾ ਖਾਣੀ ਹੈ।
ਤੇ ਹੈ ਹੀ ਆ ਝਾਈ, ਅੱਧਾ ਮੇਰਾ ਟੱਬਰ ਤੇ ਅੱਧਾ ਮੇਰਾ ਬੱਬਰ।
ਹੈ ਦੱਸ। ਹਾਂ, ਅੱਛਾ।
ਉਹਨੀਆਂ ਜਿੰਨੀਆਂ ਖਾਣੀਆਂ ਨਾ, ਉਹਨੇ 10 ਗੁਣਾ ਜ਼ਿਆਦਾ ਨਾਲ ਲੈ ਕੇ ਜਾਣੀਆਂ ਵਾ।
ਅੱਛਾ,
ਸਾਡਾ ਤਾਂ ਸਿਰਫ ਨਾਮ ਹੀ ਹੋਣਾ ਵਾ ਪਿੰਨੀਆਂ ਬਣਾਉਣ ਦਾ। ਜੇ ਸਮਝੋ 5 ਕਿੱਲੋ ਬਣਨੀਆਂ ਵਾ ਨਾ, ਤੇ 3 ਕਿੱਲੋ ਉੱਧਰ ਹੀ ਜਾਣੀ ਆ ਤੇ 2 ਕਿੱਲੋ ਰਹਿਣੀ ਆ ਇੱਧਰ, ਤੇ ਕਿੱਲੋ ਤੁਹਾਡੀਆਂ, ਤੇ ਮੈਂ ਕਹਿੰਦੀ ਅੱਧਾ ਅੱਧ ਸਾਨੂੰ ਨਹੀਂ ਆਣੀ।
ਆਹੋ, ਅੱਛਾ ਅੱਛਾ। ਨਹੀਂ, ਤੈਨੂੰ ਵੀ ਤਕਲੀਫ ਹੈਗੀ ਹੈ? ਹੈਂ, ਕਮਾਈ ਉਹਦੇ ਭਰਾਵਾਂ ਦੀ, ਉਹਦੇ ਪਿਓ ਦੀ, ਤੇ ਤੂੰ ਕੌਣ ਹੁੰਦੀ ਆ ਨੀ ਤੀਜੇ ਧੀਰ ਪੁੱਛਣ ਵਾਲੀ?
ਤੇ ਸਾਡੇ ਕੁਛ ਨਹੀਂ ਲੱਗਦੇ ਤੇਰੇ ਪੁੱਤਰ?
ਆਹੋ, ਨਹੀਂ ਤੇ ਲੱਗਦਾ ਮੈਂ ਕਦੋਂ ਕਹਿ ਮੈਂ ਕੋਈ ਲੜਨ ਥੋੜੀ ਡਈ ਆ, ਮੈਂ ਤਾਂ ਤੁਹਾਨੂੰ ਗੱਲ ਕਰਨ ਡਈ ਆ।
ਹੱਥੀ ਸੇਲ ਕੇ ਲਿਆਂਦਾ, ਲੜਾਈ ਵਾਸਤੇ ਲਿਆਂਦਾ ਆ ਜੇ? ਨਹੀਂ, ਗੱਲ ਸੁਆਹ ਕਰਦੇ ਪਏ ਹੋ ਤੁਸੀਂ।
ਆਹ ਨਹੀਂ, ਤੂੰ ਕਹਿਣ ਡਈ ਆ 2 ਕਿਲੋ ਉਹਨੇ ਲੈ ਜਾਣੀ ਆ, ਕਿਲੋ ਤੇਰੇ ਕੋਲ ਲੈ ਜਾਣੀ ਆ।
ਬਿਲਕੁਲ ਸਹੀ ਕਹਿਣ ਡਈ ਆ, ਬਿਲਕੁਲ ਸਹੀ ਕਹਿੰਦੀ ਪਈ ਆ।
ਹੈਂ, ਕਿ ਕਿਤੇ 2 ਕਿਲੋ ਉਹਨੇ ਕੀ ਕਰਨੀ ਆ? 10 ਲੈ ਜਾਏਗੀ, 5-7 ਲੈ ਜਾਏਗੀ, ਹੋਰ ਉਹ ਤੇ ਕਿੰਨੀਆਂ ਕੁ ਉਹਨੇ ਖਾਣੀਆਂ?
ਝਾਈ, ਆਪਣੀ ਗੱਲ ਤੇ ਹੀ ਰਹੀ ਹੁਣ, 5-7 ਹੀ ਦਈ।
ਆਹਾ ਹਾ, ਵਾਹ ਨੀ ਤੇਰੇ। ਹੈਂ, ਤੇ ਜਦੋਂ ਉਹ ਡੋਲਾ ਭਰ ਕੇ ਐਡਾ ਵੱਡਾ ਲੈ ਕੇ ਆਈ ਸੀ ਵੀ ਪੰਜੀਰੀ ਦਾ, ਹੈਂ?
ਕੀ ਉਹ ਪੰਜੀਰੀ ਆਈ ਕਿੱਥੋਂ ਸੀ ਆ ਪਤਾ ਵਾ?
ਹਾਂ ਹਾਂ, ਕਿੱਥੋਂ ਆਈ ਸੀ?
ਕਿ ਉਹ ਸਾਡੇ ਘਰੋਂ ਗਿਆ।
ਅੱਛਾ, ਹੂੰ ਹੂੰ, ਅੱਛਾ
ਹਾਂਜੀ, ਡਰਾਈ ਫਰੂਟ ਸਾਡੇ ਘਰੋਂ ਗਿਆ, ਜਿੰਨਾ we ਸਮਾਨ ਸੀ ਨਾ ਸਾਰਾ ਸਾਡੇ ਘਰੋਂ ਗਿਆ ਸੀ।
Oh my God.
ਤੇ ਇੱਥੋਂ ਤੱਕ ਤੇਰੀ ਧੀ ਨੇ ਕਿਹਾ ਤਾਂ ਮਾਤਾ, ਜਦੋਂ ਮੈਂ ਪੰਜੀਰੀ ਬਣਾਉਂਦੀ ਪਈ ਸੀ ਨਾ ਤੇ ਸਿਲੰਡਰ ਖਤਮ ਹੋ ਗਿਆ, ਤੇ ਤੂੰ ਚੁੱਪ ਕਰਕੇ ਡੋਲ 1000 ਰੁਪਇਆ ਕੁੜੀ ਨੂੰ ਦੇ ਦਿੱਤਾ ਸੀ।
ਅੱਛਾ, ਤੂੰ ਵੇਖ।
ਹਾਂ, ਤੇ ਤਦੇ ਪੰਜੀਰੀ ਆਈ ਸੀ।
ਅੱਛਾ ਜੀ, ਤਾਂ ਉਂਝ ਉਂਝ ਨਹੀਂ ਭਲਾ ਉਹਦਾ ਦਿਲ ਨਹੀਂ ਹੈਗਾ ਭਲਾ ਜਿਵੇਂ ਕੋਈ ਸਮਝ।
ਦਿਲ ਤੇ ਜੇ ਦਿਲ ਹੋਵੇ ਤੇ ਚੌਥੇ ਦਿਨ ਇੱਥੇ ਵੜੀ ਰਵੇ।
ਆਹੋ, ਲੈ ਤੇ ਕਿਉਂ ਆਉਣ ਨੂੰ ਕੀ ਹੈ? ਹੈਂ, ਕਿਹੜੀ ਧੀ ਨਹੀਂ ਆਉਂਦੀ ਆਪਣੀ ਮਾਂ ਕੋਲ?
ਚਾਹੇ ਬਿਨਾਂ ਸ਼ੱਕ ਦੀ ਆਵੇ, ਸਾਨੂੰ ਆਉਣ ਵੱਲੋਂ ਕੋਈ ਇਤਰਾਜ਼ ਨਹੀਂ, ਪਰ ਕਲੇਸ਼ ਨਾ ਕਰੇ।
ਆਹੋ, ਲੈ, ਉਹ ਤੁਹਾਨੂੰ ਕੀ ਕਹਿੰਦੀ ਆ? ਹਾਏ ਨੀ, ਤੂੰ ਚਲੋ ਉਂਝ ਨਹੀਂ ਵੇਖ ਸਕਾਂਦੀ ਆ ਮੇਰੀ ਧੀ ਨੂੰ।
ਚਾਹੇ ਜਿਹੋ ਜੀ ਤੂੰ ਉਹੋ ਜੀ ਤੇਰੀ ਧੀ।
ਆ ਜਾਂਦੀ ਹੈ।
ਵਾਹ ਝਾਈ, ਤੇਰੇ ਧੀ ਨੂੰ ਘਰ ਹੀ ਰੱਖ ਲੈਂਦੀ ਇਹਦੇ ਨਾਲ ਵਧੀਆ।
ਨਹੀਂ,
ਹੁਣ ਚਾਹ ਦਾ ਆਰਡਰ ਦੇ ਦਿੱਤਾ, ਅਦਰਕ ਪਾ ਕੇ ਚਾਹ ਬਣਾਈ, ਲਾਚੀ ਪਾ ਕੇ ਚਾਹ ਬਣਾਈ, ਤੇ ਜੇ ਭੈਣ ਜੀ ਨੇ ਪਿੰਨੀਆਂ ਵੱਲੋਂ ਕਹਿ ਹੀ ਦਿੱਤਾ ਵਾ ਤੇ ਕਾਹਦੀ ਆਫਤ ਆ ਗਈ ਹੈ? ਧੀ ਆਏਗੀ ਤੇ ਮੇਰੀ ਪਿੰਨੀਆਂ ਬਣਾਵੇਗੀ, ਉਹ ਵੀ ਉਹਦਾ ਆਰਡਰ ਹੋਏਗਾ, ਜਿਹਦਾ ਪੈਸਾ ਉਹਨੇ ਲਾਣਾ ਵਾ, ਪੈਸਾ ਸਾਡਾ।
ਲੱਗੀ ਮੈਂ ਆਪਣੀ ਧੀ ਨੂੰ ਫੋਨ ਕਰਨ। ਜਸਵੀਰ।
ਇੱਕਦਮ ਹੀ ਉਦੋਂ ਭੇਜਣਾ।
ऐसे कर देना।
ਹਾਂ, ਚਲੋ ਮੈਂ ਬਸ ਲੱਗੀ ਕਰਨ ਚੱਲ ਚੱਲ ਬਣਾ ਪੁੱਤ।
ਚਲੋ।
ਤੂੰ ਦੋ ਜਦੋਂ ਮੈਂ ਗੱਲ ਕਰ ਲਾਂਗੀ ਨਾ, ਮੇਰੀ ਗੱਲ ਖਤਮ ਹੋਏਗੀ ਨਾ, ਉਦੋਂ ਤੂੰ ਆਵੀਂ।
ਇੱਥੋਂ ਦੀ ਆਵਾਂਗੀ, ਭੱਜ ਭੱਜ ਕੇ।